ਪਾਤੜਾਂ ਸ਼ਹਿਰ ਅੰਦਰ ਕਈ ਵਾਰੀ ਹਾਦਸੇ ਵਾਪਰ ਚੁੱਕੇ ਹਨ, ਕਿਉਂਕਿ ਨੈਸ਼ਨਲ ਹਾਈਵੇ ਦੇ ਉੱਤੇ ਹਾਦਸੇ ਵਾਪਰਨ ਦਾ ਕਈ ਕਾਰਨ ਬਣਦੇ ਨੇ। ਕਈ ਵਾਰੀ ਟੀ ਪੁਆਇੰਟ 'ਤੇ ਐਕਸੀਡੈਂਟ ਹੁੰਦੇ ਨੇ, ਕਈ ਵਾਰੀ ਰੋਡ ਦੇ ਉੱਤੇ ਗੱਡੀਆਂ ਲੱਗੀਆਂ ਹੁੰਦੀਆਂ ਨੇ, ਕਈ ਵਾਰੀ ਬਲਿੰਕਿੰਗ ਕਰਨ ਵਾਲੀਆਂ ਗੱਡੀਆਂ ਜਿਹੜੀਆਂ ਉਹਨਾਂ ਨੇ ਚੈਨਾ ਲਾਈਟਾਂ ਲਾਈਆਂ ਹੁੰਦੀਆਂ, ਜਿਹੜੀਆਂ ਚੈਨਾ ਲਾਈਟਾਂ ਜਿਹੜੀਆਂ ਬਲਿੰਕਿੰਗ ਕਰਦੀਆਂ ਹੈ, ਉਹ ਵੱਡੇ ਹਾਦਸੇ ਦਾ ਕਾਰਨ ਬਣਦੀਆਂ ਨੇ। ਰੋਂਗ ਸਾਈਡ ਤੋਂ ਚੱਲਣ ਵਾਲੀਆਂ ਗੱਡੀਆਂ ਬਲਿੰਕਿੰਗ ਕਰਕੇ ਵੱਡੇ ਹਾਦਸਿਆਂ ਨੂੰ ਅੰਜਾਮ ਦਿੰਦੀਆਂ ਨੇ। ਇਸ ਵਕਤ ਵੀ ਇੱਕ ਵੱਡਾ ਹਾਦਸਾ ਵਾਪਰਿਆ ਨੇ। ਤੁਹਾਨੂੰ ਅਸੀਂ ਇਸ ਵਕਤ ਦਾ ਜਿਹੜਾ ਬਲਿੰਕਿੰਗ ਕਰਨ ਵਾਲੇ ਟਰੈਕਟਰਾਂ ਦੇ ਉੱਤੇ ਵੀ ਲਾਈਆਂ ਹੋਈਆਂ ਬੱਤੀਆਂ ਜਿਹੜੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇਹ ਜਿਹੜੀਆਂ ਬਲਿੰਕਿੰਗ ਕਰਦੀਆਂ ਲਾਈਟਾਂ ਔਰ ਇਹਨਾਂ ਨਾਲ ਵੱਡੇ ਵੱਡੇ ਹਾਦਸੇ ਵਾਪਰਦੇ ਨੇ। ਇਸ ਵਕਤ ਜਿਹੜਾ ਹਾਦਸਾ ਵਾਪਰਿਆ ਹੈ, ਗਰਿੱਲਾ ਤੋੜ ਕੇ ਇੱਕ ਵੱਡਾ ਅ, ਟਰਾਲਾ ਜਿਹੜਾ ਜਿੰਮ ਦੇ ਅੰਦਰ ਵੜਿਆ ਹੈ ਔਰ ਉਹਦੇ ਨਾਲ ਕਾਫੀ ਵੱਡਾ ਅ, ਨੁਕਸਾਨ ਹੋਇਆ ਹੈ, ਲੇਕਿਨ ਜਾਨੀ ਨੁਕਸਾਨ ਨਹੀਂ ਹੋਇਆ। ਉਹਦਾ ਇੱਕ ਕਿਆਮਤ ਰਹੀ ਕਿ ਉਸ ਵਕਤ ਉਸ ਜਿੰਮ ਦੇ ਵਿੱਚ ਕੋਈ ਨਹੀਂ ਸੀਗਾ। ਪਰ ਇਹ ਦੇਖਣ ਵਾਲੀ ਗੱਲ ਹੈ ਕਿ ਪਾਤੜਾਂ ਸ਼ਹਿਰ ਅੰਦਰ ਪੁਲਿਸ ਪ੍ਰਸ਼ਾਸਨ ਦੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ ਔਰ ਉਹਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰਦੀ ਹੈ, ਕਿਉਂਕਿ ਇਸ ਵਕਤ ਦਾ ਤੁਹਾਨੂੰ ਹਾਲ ਦਿਖਾਉਂਦੇ ਹਾਂ ਕਿਸ ਤਰ੍ਹਾਂ ਸ਼ਹਿਰ ਅੰਦਰ ਵੀ ਬਲਿੰਕ ਕਰਦੇ ਮੋਟਰਸਾਈਕਲ ਔਰ ਗੱਡੀਆਂ ਔਰ ਟਰੈਕਟਰ ਵੀ ਕਿੱਦਾਂ ਨਜ਼ਰ ਆਉਣਗੇ ਤੁਹਾਨੂੰ, ਉਹਦਾ ਵੀ ਤੁਹਾਨੂੰ ਇਸ ਵਕਤ ਦਾ ਇਸ ਖਬਰ ਦੇ ਵਿੱਚ ਤੁਹਾਨੂੰ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ। ਪਰ ਇਸ ਵਕਤ ਦਾ ਜਿਹੜਾ ਹਾਦਸਾ ਵਾਪਰਿਆ ਹੈ, ਉਹਦੀ ਪ੍ਰਤੱਖ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਤਾਂ ਖਾਸ ਕਰਕੇ ਬਹੁਤ ਹੀ ਵਧੀਆ ਹੀ ਵੱਧ ਚੱਲਦਾ ਇਸ ਤਰ੍ਹਾਂ ਦਾ ਟ੍ਰੈਂਡ ਦੇਖਣ ਨੂੰ ਮਿਲੂਗਾ ਤੁਹਾਨੂੰ। ਪਰ ਟ੍ਰੈਫਿਕ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਲਾਈਟਾਂ ਬਲਿੰਕਿੰਗ ਕਰਨ ਵਾਲੀਆਂ ਹਰ ਇੱਕ ਵਾਹਨ 'ਤੇ ਲੱਗੀਆਂ ਹੋਣਗੀਆਂ ਤਾਂ ਉਹ ਵੱਡੇ ਖਤਰੇ ਦੀ ਘੰਟੀ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਇੱਕ ਵੱਡੇ ਹਾਦਸਿਆਂ ਦਾ ਕਾਰਨ ਵੀ ਦੇਖਣ ਨੂੰ ਮਿਲੇਗਾ। ਔਰ ਜਿਹੜਾ ਕਿ ਤੁਹਾਨੂੰ ਇਸ ਵਕਤ ਜਿਹੜਾ ਟਰੈਕਟਰ ਦੇ ਉੱਤੇ ਵੀ ਲੱਗੀ ਹੋਈ ਦਿਖਾਉਂਦੇ ਹਾਂ ਕਿ ਬਲਿੰਕਿੰਗ ਕਰਨ ਵਾਲੀਆਂ ਲਾਈਟਾਂ ਜਿਹੜੀਆਂ ਕਾਫੀ ਜ਼ਿਆਦੀਆਂ ਲੋਕਾਂ ਲਈ ਘਾਤਕ ਸਿੱਧ ਹੋ ਰਹੀਆਂ ਹੈ, ਕਿਉਂਕਿ ਚੈਨਾ ਲਾਈਟਾਂ ਜਿਹੜੀਆਂ ਇਹ ਵਾਰ-ਵਾਰ ਬਲਿੰਕਿੰਗ ਕਰਦੀਆਂ ਇਹ ਮੋਟਰਸਾਈਕਲਾਂ 'ਤੇ ਵੀ ਲੱਗੀਆਂ ਹੋਈਆਂ, ਕਈ ਗੱਡੀਆਂ 'ਤੇ ਵੀ ਲੱਗੀਆਂ ਹੋਈਆਂ ਔਰ ਕਈ ਥਾਵਾਂ 'ਤੇ ਇਹੋ ਜਿਹੇ ਹਾਦਸਿਆਂ ਦੇ ਵਿੱਚ ਵੀ ਇਹ ਲਾਈਟਾਂ ਦਾ ਕਾਰਨ ਬਹੁਤ ਵੱਡਾ ਬਣਿਆ ਹੁੰਦਾ ਹੈ। ਪਰ ਇਹ ਇੱਕ ਟ੍ਰੈਂਡ ਇਸ ਤਰ੍ਹਾਂ ਦਾ ਚੱਲ ਰਿਹਾ ਹੈ ਕਿ ਜਿਹੜਾ ਬਲਿੰਕਿੰਗ ਕਰਨ ਵਾਲੀਆਂ ਲਾਈਟਾਂ ਟਰੈਕਟਰਾਂ ਦੇ ਉੱਤੇ ਲਾਈਆਂ ਜਾਂ ਕਾਰਾਂ 'ਤੇ, ਮੋਟਰਸਾਈਕਲਾਂ 'ਤੇ ਔਰ ਹੋਰ ਵੀ ਹਰ ਇੱਕ ਵਾਹਨ 'ਤੇ ਲਾਈਆਂ ਦੇਖੀਆਂ ਨੂੰ ਤੁਹਾਨੂੰ ਪਾਤੜਾਂ ਦੇ ਵਿੱਚ ਮਿਲਣਗੀਆਂ। ਕਿਉਂ ਨਹੀਂ ਕਾਰਵਾਈ ਹੁੰਦੀ? ਪੁਲਿਸ ਪ੍ਰਸ਼ਾਸਨ ਕਿਸ ਕੁੰਭਕਰਨੀ ਨੀਂਦ ਦੇ ਵਿੱਚ ਹੈ? ਤੁਹਾਨੂੰ ਦਿਖਾਉਂਦੇ ਹਾਂ, ਇਹ ਰੋਡ ਕ੍ਰਾਸ ਕਰ ਰਿਹਾ ਹੈ ਇਸ ਵਕਤ। ਲਾਈਟਾਂ ਉਹਦੇ ਅੱਗੇ ਵੀ ਬਹੁਤ ਵੱਡੀਆਂ ਡੇਂਜਰ ਲੱਗੀਆਂ ਹੋਈਆਂ ਹੈ, ਘੱਟੋ ਘੱਟ ਚਾਰ ਪੰਜ ਲਾਈਟਾਂ ਤਾਂ ਅੱਗੇ ਵੀ ਲੱਗੀਆਂ ਹੋਈਆਂ। ਦੂਸਰੇ ਪਾਸੇ ਬਲਿੰਕਿੰਗ ਕਰਨ ਵਾਲੀਆਂ ਲਾਈਟਾਂ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਇਹ ਲੱਗੀਆਂ ਹੋਈਆਂ ਨੇ, ਜਿਹੜੀਆਂ ਕਈ ਵਾਰੀ ਵੱਡੇ ਵੱਡੇ ਸੜਕੀ ਹਾਦਸਿਆਂ ਵਾਸਤੇ ਬਹੁਤ ਕਿਉਂਕਿ ਇਹ ਮਿੱਟੀ ਵਾਲੀਆਂ ਟਰਾਲੀਆਂ ਨੇ। ਮਿੱਟੀ ਵਾਲੀਆਂ ਟਰਾਲੀਆਂ ਦਾ ਜਿਹੜਾ ਖਾਸ ਕਰਕੇ ਇਹੋ ਜਿਹਾ ਮਾਜਰਾ ਦੇਖਣ ਨੂੰ ਤੁਹਾਨੂੰ ਮਿਲੇਗਾ, ਉਹ ਬਹੁਤ ਹੀ ਡੇਂਜਰ ਹੈ ਲੋਕਾਂ ਲਈ।
ਨੈਸ਼ਨਲ ਹਾਈਵੇ ਦੇ ਅਧਿਕਾਰੀ ਵੀ ਇਸ ਵਕਤ ਜਿਹੜੇ ਕਿ ਮੌਕੇ ਤੇ ਮੌਜੂਦ ਨੇ ਔਰ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ, ਉਹਨੂੰ ਦੇਖਣ ਵਾਸਤੇ ਇਹਨਾਂ ਨੂੰ ਜਿਹੜਾ ਪ੍ਰੋਪਰ ਨਿਗਰਾਨੀ ਕਰ ਰਹੇ ਨੇ ਕਾਫੀ ਜ਼ਿਆਦਾ। ਇਸ ਵਕਤ ਦਾ ਤੁਹਾਨੂੰ ਸੀਨ ਦਿਖਾਉਂਦੇ ਹਾਂ, ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਜਿਮ ਦੇ ਵਿੱਚ ਵੱਜ- ਵੱਜੀ ਵੜੀ ਗੱਡੀ ਇਹ ਔਰ ਇੱਕ ਵੱਡਾ ਹਾਦਸਾ ਹੋਇਆ ਹੈ ਔਰ ਨੈਸ਼ਨਲ ਹਾਈਵੇ ਦੇ ਅਧਿਕਾਰੀਆਂ ਵੱਲੋਂ ਵੀ ਮੌਕੇ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ। ਦੇਖਦੇ ਹਾਂ ਅਸੀਂ ਕਿਸ ਤਰ੍ਹਾਂ ਦਾ ਇਹ ਨੈਸ਼ਨਲ ਹਾਈਵੇ ਦੇ ਅਧਿਕਾਰੀ ਜਿਹੜੇ ਕਾਰਵਾਈ ਕਰ ਰਹੇ ਆ ਔਰ ਦੇਖ ਰਹੇ ਆ, ਕਿਉਂਕਿ ਇਸ ਵਕਤ ਦਾ ਤੁਹਾਨੂੰ ਸੀਨ ਦਿਖਾਉਂਦੇ ਹਾਂ ਐਕਸੀਡੈਂਟ ਤੋਂ ਬਾਅਦ ਜਿਹੜੇ ਹਾਲਾਤ ਹੈ। ਅਸੀਂ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦੇ ਹਾਦਸਾ ਹੋਇਆ, ਕੀ ਗੱਲਬਾਤ ਹੋਈ ਆ, ਕਿਉਂਕਿ ਇਸ ਵਕਤ ਜਿਹੜਾ ਹਾਦਸਾ ਵਾਪਰਿਆ ਹੈ ਵੱਡਾ ਭਿਆਨਕ ਪਾਤੜਾਂ ਸ਼ਹਿਰ ਅੰਦਰ।
ये एक राजस्थान नंबर गाड़ी थी जो अपने खनौरी साइड से इधर जा रही थी पातड़ा के आगे की तरफ।
जी। ਜੀ।
तो उस गाड़ी के आगे कोई बोलेरो गाड़ी आई है, उसको बचाने के चक्कर में इसकी स्पीड थोड़ी ज़्यादा थी, तो ये गाड़ी उसको बचाने के चक्कर में अनकंट्रोल होके सीधे अपने जो हाईवे का नेशनल पोल है उससे टकराई, रेलिंग तोड़ी है। यहाँ तोड़ने के बाद वो सीधे जाके उन दुकानों में उन दुकानों में जाके घुसी है। लेकिन सब मतलब शुक्र ये है ऊपर वाले का कि कोई भी जान मान की हानि हानि नहीं हुई, ड्राइवर भी सेफ है, ना कोई अपने बंदों को किसी को सट वट चोट वोट नहीं लगी है। बाकी रास्ता क्लियर करा दिया है, ट्रक थाने में चला गया है। बाकी ये थोड़ा बहुत कचरा वचरा सा है, रात को धुंध पड़ती है, इसको साफ करवा के जाएंगे, जिससे आने वाले टाइम में किसी को मतलब क्या नुकसान नहीं हो किसी को।
कितने समय में ये जो यहाँ पर हादसे के ऊपर वापरी जो घटना, कितने समय में साफ हो जाएगा रास्ता?
पंद्रह बीस मिनट लास्ट है बस। ये पोल है हमारा, एक ये पोल पड़ा है, इसका वहाँ से कनेक्शन काट के इस पोल को साइड में कर देंगे, पूरा रास्ता क्लियर है। मेन कैरेज जो अपना क्लियर है, सर्विस रोड भी क्लियर है।